ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਦਰਅਸਲ ਹੁਣ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੇ ਚੋਰ ਨੇ ਉਹਨਾਂ ਦਾ ਇੰਨੇ ਕੁ ਹੌਸਲੇ ਜਿਹੜੇ ਆ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਨੂੰ ਅ, ਕੋਈ ਵੀ ਡਰ ਭੈ ਕਿਸੇ ਦਾ ਨਹੀਂ ਹੈ ਔਰ ਹੁਣ ਤਾਂ ਉਹ ਰੱਬ ਦਾ ਘਰ ਵੀ ਨਹੀਂ ਛੱਡ ਰਹੇ, ਰੱਬ ਦੇ ਘਰ ਨੂੰ ਵੀ ਨਿਸ਼ਾਨਾ ਜਿਹੜਾ ਆ ਉਹ ਬਣਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਸੀਸੀਟੀਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਜਿਹੜੇ ਆ ਉਹ ਹੋ ਜਾਣਗੇ ਕਿ ਵਾਕਿਆ ਹੀ ਅ, ਇਹ ਜਿਹੜੇ ਲੋਕ ਨੇ, ਜਿਹੜੇ ਹੁਣ ਚੋਰ ਉਚੱਕੇ ਲੁਟੇਰੇ ਜਿਹੜੇ ਨੇ, ਉਹ ਅ, ਉਹਨਾਂ ਨੂੰ ਕਿਸੇ ਦਾ ਵੀ ਡਰ ਭੈ ਖੌਫ ਜਿਹੜਾ ਆ ਉਹ ਨਹੀਂ ਰਿਹਾ। ਤਾਂ ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਅ, ਗੁਰੂ ਘਰ ਦੇ ਵਿੱਚ ਆਣ ਕੇ ਇਹਨਾਂ ਨੇ ਬੇਅਦਬੀ ਕੀਤੀ, ਕਿਉਂਕਿ ਅ, ਉਸੇ ਤਰੀਕੇ ਦੇ ਨਾਲ ਹੀ ਅ, ਜਿਹੜਾ ਪੈਰੀਂ ਜੋੜਾ ਜਿਹੜਾ ਪਾਇਆ ਹੋਇਆ ਹੈ, ਚੱਪਲਾਂ ਪਾਈਆਂ ਹੋਈਆਂ ਨੇ, ਬੂਟ, ਔਰ ਉਸੇ ਤਰੀਕੇ ਦੇ ਨਾਲ ਹੀ ਇਹ ਗੁਰੂ ਘਰ ਦੀ ਅ, ਹਦੂਦ ਦੇ ਅੰਦਰ ਦਾਖਲ ਹੁੰਦੇ ਨੇ। ਅ, ਬਕਾਇਦਾ ਤੁਸੀਂ ਦੇਖ ਸਕਦੇ ਹੋ ਜਿੱਥੇ Guru Granth Sahib Ji ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਅ, ਉੱਥੇ ਇਹ ਅ, ਪਹੁੰਚ ਜਾਂਦੇ ਨੇ ਔਰ ਪਹੁੰਚਣ ਤੋਂ ਬਾਅਦ ਉੱਥੋਂ ਗੋਲਕ ਲੈ ਕੇ ਤੇ ਫਰਾਰ ਹੋ ਜਾਂਦੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ। ਫਿਰੋਜ਼ਪੁਰ ਦੇ ਦੋ ਪਿੰਡਾਂ ਦੇ ਵਿੱਚ ਦੋ ਚੋਰਾਂ ਦੇ ਵੱਲੋਂ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਗੋਲਕਾਂ ਚੋਰੀ ਕਰਕੇ ਉੱਥੋਂ ਫਰਾਰ ਹੋ ਚੁੱਕੇ ਨੇ। ਤਸਵੀਰਾਂ ਦੇਖੋ, ਮਾਰਕ ਦੇ ਜ਼ਰੀਏ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਤਾਂ ਬੇਅਦਬੀ ਵੀ ਕੀਤੀ ਗਈ, ਕਿਉਂਕਿ ਅ, ਉਸੇ ਤਰੀਕੇ ਦੇ ਨਾਲ ਕਿ ਪੈਰੀਂ ਜੋੜੇ ਪਾਏ ਹੋਏ ਆ ਔਰ ਅ, ਜਿਹੜਾ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਜਾਂਦੇ ਨੇ ਔਰ ਦਾਖਲ ਹੋਣ ਤੋਂ ਬਾਅਦ ਉੱਥੋਂ ਗੋਲਕ ਚੁੱਕੀ ਗਈ, ਗੋਲਕ ਤੋੜ ਕੇ ਪੈਸੇ ਕੱਢ ਕੇ ਇਹ ਅ, ਫਰਾਰ ਹੋਏ ਨੇ। ਤਾਂ ਦੋ ਪਿੰਡ ਨੇ ਫਿਰੋਜ਼ਪੁਰ ਦੇ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਇਹਨਾਂ ਚੋਰਾਂ ਦੇ ਵਿੱਚ ਇੰਨਾ ਕੁ ਅ, ਬੇਖੌਫ ਹੋ ਚੁੱਕੇ ਨੇ ਕਿ ਇਹਨਾਂ ਨੂੰ ਕਿਸੇ ਦਾ ਡਰ ਭੈ ਨਹੀਂ ਰਿਹਾ, ਰੱਬ ਨੂੰ ਵੀ ਇਹਨਾਂ ਦੇ ਵੱਲੋਂ ਨਹੀਂ ਬਖਸ਼ਿਆ ਜਾ ਰਿਹਾ। ਗੁਰਦੁਆਰਿਆਂ ਦੀਆਂ ਵੀ ਗੋਲਕਾਂ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਤੋੜੀਆਂ ਜਾ ਰਹੀਆਂ ਨੇ ਔਰ ਉੱਥੋਂ ਵੀ ਮਾਇਆ ਕੱਢੀ ਜਾ ਰਹੀ ਹੈ। ਅ, ਇੱਕ ਫਿਰੋਜ਼ਪੁਰ ਦਾ ਪਿੰਡ ਹੈ ਪਿੰਡ ਬੱਗੇ ਕੇ ਖੁਰਦ ਤੇ ਦੂਜਾ ਹੈਗਾ ਪਿੰਡ ਸਿੱਧੂ ਥਾਣਾ ਅ, ਆਫ ਆਰਫ ਕੇ। ਤਾਂ ਇਹ ਦੋ ਪਿੰਡ ਹੈ ਜਿੱਥੇ ਇਹ ਘਟਨਾ ਵਾਪਰੀ ਹੈ। ਸੀਸੀਟੀਵੀ ਕੈਮਰਾ ਦੇ ਵਿੱਚ ਦਿਖਾ ਰਹੇ ਹਾਂ ਕਿਵੇਂ ਚੋਰ ਬਾਹਰੋਂ ਅੰਦਰ ਦਾਖਲ ਹੁੰਦੇ ਨੇ, ਗੁਰਦੁਆਰਾ ਸਾਹਿਬ ਦੇ ਅ, ਅੰਦਰ ਦਾਖਲ ਹੋ ਕੇ ਤੇ ਉੱਥੋਂ ਬਾਅਦ ਦੇ ਵਿੱਚ ਗੋਲਕ ਚੁੱਕੀ ਜਾਂਦੀ ਹੈ, ਗੋਲਕ ਚੁੱਕ ਕੇ ਤੋੜ ਕੇ ਬਾਹਰ ਲੈ ਜਾਈ ਜਾਂਦੀ ਹੈ ਔਰ ਪੈਸੇ ਜਿਹੜੇ ਆ ਗੋਲਕ ਦੇ ਵਿੱਚੋਂ ਉਹ ਕੱਢ ਲਏ ਜਾਂਦੇ ਨੇ। ਤਾਂ ਇਹ ਤਸਵੀਰਾਂ ਨੇ, ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅ, ਕਿ ਕਿਵੇਂ ਇਹਨਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਹੁਣ ਤੁਹਾਨੂੰ ਦੱਸ ਦਈਏ ਕਿ ਅ, ਹੁਣ ਅ, ਇਸ ਬਾਬਤ ਸਰਕਾਰ ਕਮੇਟੀ ਵੀ ਪਹੁੰਚੀ ਹੋਈ ਹੈ। ਉਹਨਾਂ ਨੇ ਵੀ ਇਸ ਬਾਬਤ ਜਿਹੜਾ ਆ ਉਹ ਰੋਸ ਜਿਹੜੀ ਹੈ ਜ਼ਾਹਿਰ ਕੀਤੀ ਹੈ, ਸ਼ੰਕਾ ਜ਼ਾਹਿਰ ਕੀਤੀ ਹੈ ਔਰ ਉਸ ਤੋਂ ਬਾਅਦ ਕੰਪਲੇਨ ਜਿਹੜੀ ਆ ਉਹ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ ਹੈ। ਅ, ਕੰਪਲੇਨ ਕੀਤੀ ਗਈ ਹੈ ਸੀਸੀਟੀਵੀ ਦੇ ਆਧਾਰ ਤੇ।
ਅ, ਜਿਹੜਾ ਆ ਉਹ ਅ, ਮ, ਕਾਰਵਾਈ ਜਿਹੜੀ ਆ ਪੁਲਿਸ ਦੇ ਵੱਲੋਂ ਅ, ਕੀਤੀ ਜਾ ਰਹੀ ਹੈ। ਤਾਂ ਸੀਸੀਟੀਵੀ ਦੇ ਵਿੱਚ ਮੌਕੇ ਦੀ ਘਟਨਾ ਸਾਰੀ ਆ ਅ, ਉਹ ਕੈਦ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਸਕਦੇ ਹੋ। ਅ, ਹੁਣ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਜਿਹੜੀ ਆ ਪੁਲਿਸ ਦੇ ਵੱਲੋਂ।